ਦੀ ਸਮੱਸਿਆ ਦਿਨ ਬ ਦਿਨ ਵੱਧਦੀ ਗਈ ਹੈ ਬਨਿਸਬਤ ਕਿ ਉਹਦਾ ਕੋਈ ਹੱਲ ਲੱਭਦਾ। ਇਹ ਗੱਲਾਂ ਅਸੀਂ ਬਹੁਤੀਆਂ ਨਹੀਂ ਕਰਨੀਆਂ, ਕਿਉਂਕਿ ਸਰਦਾਰ ਜਗਤਾਰ ਸਿੰਘ ਹੋਣਾਂ ਦਾ ਬੜਾ ਲੰਮਾ ਤਜਰਬਾ ਹੈ, ਕਈ ਦਹਾਕਿਆਂ ਦਾ, ਜਿਵੇਂ ਪਹਿਲਾਂ ਦੱਸਿਆ ਪੱਤਰਕਾਰੀ ਦੇ ਖੇਤਰ ਦੇ ਵਿੱਚ, ਤੇ ਉਹਨਾਂ ਨੇ ਲਗਭਗ ਪਿਛਲੇ ਉੱਨੀ ਸੌ ਇਕਹੱਤਰ ਤੋਂ ਲੈ ਕੇ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ ਦੇਖੀਆਂ, ਤੇ ਆਉਂਦੀਆਂ ਜਾਂਦੀਆਂ ਸਰਕਾਰਾਂ ਦੇ ਨਾਲ ਕਿਸੇ ਵੀ ਇੱਕ ਸੀਨੀਅਰ ਜਰਨਲਿਸਟ ਦਾ ਵਾਹ ਵਾਸਤਾ ਪੈਂਦਾ ਰਹਿੰਦਾ। ਸੋ ਉਹਨਾਂ ਨੂੰ ਬਹੁਤ ਸਾਰੀਆਂ ਉਹਨਾਂ ਗੱਲਾਂ ਦੇ ਬਾਰੇ ਵੀ ਖਬਰਾਂ ਨੇ, ਉਹਨਾਂ ਗੱਲਾਂ ਬਾਰੇ ਵੀ ਪਤਾ ਹੈ ਜਿਹੜੀਆਂ ਅਖਬਾਰਾਂ ਦੇ ਕਾਲਮਸ ਦੇ ਵਿੱਚ ਨਹੀਂ ਛਪਦੀਆਂ। ਸੋ ਉਸੇ ਨੂੰ ਮੁੱਖ ਰੱਖ ਕੇ ਜਿਨ੍ਹਾਂ ਨੇ ਫਿਰ ਆਪਣੀਆਂ ਕਿਤਾਬਾਂ ਜਿਹੜੀਆਂ ਛਾਪੀਆਂ ਨੇ। ਤੁਹਾਡਾ ਸਾਰਿਆਂ ਦਾ ਬੇਹੱਦ ਸ਼ੁਕਰੀਆ। ਮੈਨੂੰ ਲੱਗਦਾ ਕਿ ਇਹ ਜਿਸ ਤਰ੍ਹਾਂ ਦੇ ਮੁੱਦੇ ਦੀ ਗੱਲਬਾਤ ਅੱਜ ਹੋਣੀ ਹੈ, ਉਹ ਮੁੱਦਾ ਸਾਨੂੰ ਸਾਰੇ ਜਿਹੜੇ Punjab ਦੀ ਧਰਤੀ 'ਚੋਂ ਪੈਦਾ ਹੋਏ ਹੈ ਉਹਨਾਂ ਦੇ ਸਭਨਾਂ ਦੇ ਦਿਲ ਦੇ ਸਭ ਤੋਂ ਕਰੀਬ ਹੈ। ਸਾਨੂੰ ਪੰਜਾਬੀ ਦੀ ਇੱਕ ਕਹਾਵਤ ਦੇ ਮੁਤਾਬਕ ਕਿ ਠੰਡੀਆਂ ਹਵਾਵਾਂ ਰਿਸ਼ਤੇਦਾਰਾਂ ਵੱਲੋਂ, ਮਿੱਤਰਾਂ ਦੋਸਤਾਂ ਵੱਲੋਂ, ਭੈਣ ਭਰਾਵਾਂ ਵੱਲੋਂ ਆਉਂਦੀਆਂ ਰਹਿਣ, ਜਿੱਥੇ ਵੀ ਅਸੀਂ ਦੁਨੀਆ ਦੇ ਹਿੱਸੇ ਦੇ ਵਿੱਚ ਬੈਠੇ ਹੋਏ ਹਾਂ, ਇਹ ਸਭਨਾਂ ਦੇ ਵਾਸਤੇ ਦੁਆਵਾਂ ਮੰਗਦੇ ਹਾਂ, ਅਰਦਾਸਾਂ ਮੰਗਦੇ ਹਾਂ। ਤੇ ਜ਼ਾਹਿਰ ਹੈ ਕਿ ਕੈਨੇਡਾ ਦੇ ਵਿੱਚ ਬੈਠੇ ਹੋਏ ਵੀ ਆਪਾਂ ਉਸੇ ਹੀ ਲੜੀ ਦੇ ਵਿੱਚ ਉੱਥੋਂ ਦੀ ਖੈਰ ਸੁੱਖ ਮੰਗਦੇ ਹਾਂ ਕਿ Punjab ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਅੱਜ ਦੀ ਇਸ ਕਾਰਵਾਈ ਦੇ ਦੌਰਾਨ ਹਮੇਸ਼ਾ ਦੀ ਤਰ੍ਹਾਂ ਮੈਂ ਬਹੁਤ ਘੱਟ ਤੋਂ ਘੱਟ ਬੋਲਣਾ, ਘੱਟ ਤੋਂ ਘੱਟ ਤੁਹਾਨੂੰ ਨਜ਼ਰ ਆਉਣਾ, ਕਿਉਂਕਿ ਸਾਡਾ ਅੱਜ ਮੁੱਖ ਜਿਹੜਾ ਮੁੱਦਾ ਹੈ ਉਹ ਜਿੱਥੇ Punjab ਦੀ ਸਮੱਸਿਆ ਜਾਂ Punjab ਦੇ ਭਵਿੱਖ ਦੇ ਸੰਬੰਧ ਦੇ ਵਿੱਚ ਹੈ, ਉੱਥੇ ਅਸੀਂ ਸਾਰੀ ਇਹ ਗੱਲਬਾਤ ਬਹੁਤ ਤਜਰਬੇਕਾਰ ਸਰਦਾਰ ਜਗਤਾਰ ਸਿੰਘ, ਵੈਰੀ ਸੀਨੀਅਰ ਜਰਨਲਿਸਟ, ਜਿਨ੍ਹਾਂ ਨੇ ਬਹੁਤ ਕਈ ਦਹਾਕੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਨਾ ਸਿਰਫ ਅੰਮ੍ਰਿਤਸਰ ਦੇ ਵਿੱਚੋਂ ਕੰਮ ਕੀਤਾ, ਰਿਪੋਰਟਿੰਗ ਕੀਤੀ ਹੈ, ਬਲਕਿ ਬਾਅਦ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਵੀ ਲਗਾਤਾਰ ਕੰਮ ਕੀਤਾ। ਔਰ ਜਗਤਾਰ ਸਿੰਘ ਹੋਣਾਂ ਦੀ ਵਿਲੱਖਣਤਾ ਇਸ ਗੱਲ ਵਿੱਚ ਵੀ ਹੈ ਕਿ ਬਹੁਤ ਸਾਰੇ ਜਰਨਲਿਸਟ ਜਰਨਲਿਸਟ ਬਣ ਕੇ ਉਸ ਤਰ੍ਹਾਂ ਦਾ ਕੰਮ ਕਰਕੇ ਹੀ ਰਿਟਾਇਰ ਹੋ ਜਾਇਆ ਕਰਦੇ ਨੇ।
ਪਰ ਜਗਤਾਰ ਸਿੰਘ ਹੋਣਾਂ ਨੇ ਆਪਣੀ ਜਰਨਲਿਜ਼ਮ ਦੇ ਨਾਲ ਨਾਲ ਇੱਕ ਆਥਰ ਦਾ ਕੰਮ ਜਿਹੜਾ ਸ਼ੁਰੂ ਕੀਤਾ ਹੋਇਆ, ਉਹ ਆਪਣੇ ਆਪ ਦੇ ਵਿੱਚ ਦੂਸਰੇ ਪੱਤਰਕਾਰਾਂ ਨਾਲੋਂ ਇਹਨਾਂ ਨੂੰ ਜ਼ਰਾ ਵੱਖਰੇ ਕਰਦਾ ਹੈ। ਪੱਤਰਕਾਰ ਉਹ ਹੋ ਸਕਦੇ ਨੇ ਕਿ ਜਿਨ੍ਹਾਂ ਨੇ ਪੱਤਰਕਾਰੀ ਦੇ ਵਿੱਚ ਤਾਂ ਕੰਮ ਕੀਤਾ ਹੀ, ਪਰ ਆਪਣੇ ਸੁਭਾਅ ਮੁਤਾਬਕ, ਆਪਣੀ ਰੁਚੀ ਦੇ ਮੁਤਾਬਕ ਸ਼ਾਇਦ ਉਹਨਾਂ ਨੇ ਹੋਰ ਵਿਸ਼ਿਆਂ ਦੇ ਉੱਪਰ ਕਿਤਾਬਾਂ ਲਿਖੀਆਂ ਹੋਣ, ਪਰ ਆਪਣੀਆਂ ਚਾਰੋਂ ਦੀਆਂ ਚਾਰੋਂ ਕਿਤਾਬਾਂ ਜਗਤਾਰ ਸਿੰਘ ਹੋਣਾਂ ਨੇ Punjab ਦੇ ਮੁੱਦੇ, Punjab ਦੇ ਇਤਿਹਾਸ, Punjab ਦੀ ਅਜੋਕੀ ਸਥਿਤੀ, ਉਹਦੇ ਸੰਬੰਧ ਵਿੱਚ ਹੀ ਲਿਖੀਆਂ ਨੇ। ਔਰ ਉਹਨਾਂ ਦੀ ਹਾਲ ਹੀ ਦੇ ਵਿੱਚ ਜਿਹੜੀ ਲੇਟੈਸਟ ਚੌਥੀ ਕਿਤਾਬ ਹੈ, ਉਹ ਬਹੁਤ ਹੀ ਉਹਦੀ ਚਰਚਾ ਹੋ ਰਹੀ ਹੈ, ਕਿਉਂਕਿ ਉਹ ਇੱਕ ਸੌ ਸਾਲ ਦੇ ਸਮੇਂ ਨੂੰ ਉਹਨਾਂ ਨੇ ਡਾਕੂਮੈਂਟ ਕੀਤਾ ਹੈ, ਉੱਨੀ ਸੌ ਬਾਈ ਤੋਂ ਲੈ ਕੇ ਵੀਹ ਸੌ ਬਾਈ ਤੱਕ। ਬਹੁਤ ਵੱਡਾ ਕੰਮ ਹੋਇਆ ਕਰਦਾ ਔਰ ਲਗਭਗ ਉਹਨਾਂ ਨੇ ਇੱਕ ਦਹਾਕਾ ਇਸ ਕੰਮ ਤੇ ਲਗਾਇਆ ਕਿ ਸਾਰੀ ਸਮੱਗਰੀ ਇਕੱਤਰ ਕਰਕੇ ਫਿਰ ਉਹਨਾਂ ਨੇ ਇਸ ਨੂੰ ਆਪਣੀ ਸੱਤ ਸੌ ਪੰਨਿਆਂ ਦੀ ਕਿਤਾਬ ਦੇ ਵਿੱਚ ਪਰੋਇਆ। ਤਾਂ ਅੱਜ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਨੇ। ਤੇ ਇਹ ਮੈਂ ਸਭ ਤੋਂ ਪਹਿਲਾਂ ਸਰਦਾਰ ਜਗਤਾਰ ਸਿੰਘ ਹੁਣਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆ ਜਾਣ ਤੇ ਫਿਰ ਆਪਾਂ ਉਹਨਾਂ ਦੀ ਗੱਲਬਾਤ ਸੁਣਦੇ ਹਾਂ। ਵਿਸ਼ਵ ਪੰਜਾਬੀ ਭਵਨ ਸਰਦਾਰ ਦਲਬੀਰ ਸਿੰਘ ਜੀ ਕਥੂਰੀਆ, ਉਹਨਾਂ ਦੀ ਬੇਸ਼ੱਕ ਮਲਕੀਅਤ ਹੈ, ਪਰ ਉਹਨਾਂ ਨੇ ਇਸ ਨੂੰ ਪੰਜਾਬੀ ਸੱਭਿਆਚਾਰ ਦੇ, ਪੰਜਾਬੀ ਜ਼ੁਬਾਨ, ਪੰਜਾਬੀ ਭਾਸ਼ਾ, ਉਹਦੇ ਵਿਕਾਸ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਨੂੰ ਖੁੱਲ੍ਹਾ ਦਾ ਸੱਦਾ ਦਿੱਤਾ ਹੋਇਆ। ਸੋ ਉਹਨਾਂ ਨੂੰ ਵੀ ਜ਼ੋਰਦਾਰ ਤਾੜੀਆਂ ਨਾਲ। ਤੇ ਮੈਂ ਉਹਨਾਂ ਨੂੰ ਹੀ ਸੱਦਾ ਦੇਣਾ, ਸਰਦਾਰ ਦਲਬੀਰ ਸਿੰਘ ਜੀ ਕਥੂਰੀਆ ਇੱਕ ਵਾਰ ਆ ਕੇ ਸਰਦਾਰ ਜਗਤਾਰ ਸਿੰਘ ਹੋਣਾਂ ਨੂੰ welcome ਵੀ ਕਰ ਦੇਣਗੇ। ਇਹਨਾਂ ਨੂੰ ਤੁਸੀਂ ਨਾਲ ਆਪਣੇ ਚਿੰਨ੍ਹ ਜਿਹੜਾ ਉਹ ਵੀ ਭੇਟ ਕਰ ਦਿਓ। ਸਰਦਾਰ ਦਲਬੀਰ ਸਿੰਘ ਜੀ ਕਥੂਰੀਆ।
ਅੱਜ ਬਹੁਤ ਖੁਸ਼ੀ ਦਾ ਸਮਾਂ ਹੈ ਕਿ ਸਾਡੇ ਕੋਲ ਸਾਡੇ ਬਹੁਤ ਹੀ ਪ੍ਰਸਿੱਧ ਪੱਤਰਕਾਰ, ਐਸੀ ਸ਼ਖਸੀਅਤ ਇਸ Punjab ਭਵਨ ਪਹੁੰਚੀ ਹੈ। ਉਹਨਾਂ ਦੇ ਆਉਣ ਨਾਲ ਤੁਸੀਂ ਵੀ ਸਾਰੇ ਆਏ ਹੋ, ਤੁਹਾਨੂੰ ਵੀ ਸਾਰਿਆਂ ਨੂੰ ਵਿਸ਼ਵ ਪੰਜਾਬੀ ਭਵਨ ਦੇ ਵਿੱਚ ਦਿਲੋਂ ਜੀ ਆਇਆਂ ਨੂੰ। ਵਿਸ਼ਵ ਪੰਜਾਬੀ ਭਵਨ, ਜਦੋਂ ਡਾਕਟਰ ਸਾਹਿਬ ਕਹਿ ਦਿੰਦੇ ਕਿ ਇਹ ਇਹਨਾਂ ਦੀ ਮਲਕੀਅਤ ਹੈ, ਜਿਸ ਦਿਨ ਸ਼ੁਰੂ ਕੀਤਾ ਸੀ ਉਸ ਦਿਨ ਹੀ ਅਨਾਉਂਸ ਕੀਤਾ ਸੀ ਕਿ ਤੁਹਾਡੀ ਪੰਜਾਬੀਆਂ ਦੀ ਜਗ੍ਹਾ ਹੁਣ ਇਹ ਮੇਰੀ ਮਲਕੀਅਤ ਨਹੀਂ, ਤੁਹਾਡਾ ਆਪਣਾ ਹਾਲ ਹੈ, ਆਪਣਾ ਭਵਨ ਹੈ, ਇਸ ਦੇ ਵਿੱਚ ਆਇਆ ਕਰੋ, ਖੁੱਲ੍ਹ ਦਿਲੀ ਨਾਲ ਆਇਆ ਕਰੋ।
ਜਦੋਂ ਕੋਈ ਪ੍ਰੋਗਰਾਮ ਹੁੰਦਾ ਹੈ, ਅਸੀਂ ਜਦੋਂ ਘੱਟ ਜੀ ਵੇਖਦੇ ਹਾਂ, ਸਾਨੂੰ ਸਭ ਹੁੰਦਾ ਵੀ ਆਪਣੇ ਕੋਲ ਐਡਾ ਵਧੀਆ ਜਗ੍ਹਾ ਹੈਗੀ, ਐਡਾ ਵਧੀਆ ਭਵਨ ਹੈ, ਕਿਉਂ ਨਹੀਂ ਆਪਾਂ ਸਾਰੇ ਰਲ ਮਿਲ ਕੇ ਆ ਕੇ ਇੱਥੇ ਪੰਜਾਬੀ ਦੇ ਵਿਕਾਸ ਬਾਰੇ, ਪੰਜਾਬੀ ਦੇ ਸੱਭਿਆਚਾਰ ਵਾਸਤੇ, ਸੱਭਿਆਚਾਰ ਨੂੰ ਅੱਗੇ ਲਿਜਾਣ ਵਾਸਤੇ, ਆਪਣੀ ਮਾਂ ਬੋਲੀ ਪੰਜਾਬੀ ਵਾਸਤੇ ਗੱਲਬਾਤ ਕਰਨ ਸਾਰੇ ਕਿਉਂ ਨਹੀਂ ਇਕੱਠੇ ਹੁੰਦੇ? ਆਇਆ ਕਰੋ ਜ਼ਰੂਰ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਔਰ ਸਰਦਾਰ ਸਾਹਿਬ ਨੂੰ ਫਿਰ ਇੱਕ ਵਾਰ ਦਿਲੋਂ ਜੀ ਆਇਆਂ ਨੂੰ। ਹੁਣ ਸੁਣਦੇ ਉਹਨਾਂ ਦੀ ਗੱਲਬਾਤ ਹੀ, ਮੈਂ ਆਪਣਾ ਟਾਈਮ ਕਿਉਂ ਵੇਸਟ ਕਰਨਾ, ਕਿਉਂਕਿ ਟਾਈਮ ਥੋੜ੍ਹਾ ਬਹੁਤ ਕੀਮਤੀ ਟਾਈਮ ਹੈ ਤੁਹਾਡੇ ਸਾਰੇ ਕੋਲ ਹੀ। ਬਹੁਤ ਬਹੁਤ ਮਿਹਰਬਾਨੀ, ਜੀ ਆਇਆਂ ਨੂੰ। ਮੈਂ ਪੰਜਾਬੀ, ਪੰਜਾਬੀ ਦਾ ਸ਼ਰਮ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਬਹੁਤ ਜੀ ਆਇਆਂ।
ਬਹੁਤ ਕੁਝ ਬੋਲਿਆ ਗਿਆ ਤੇ ਸ਼ਾਇਦ ਬੋਲਿਆ ਤੇ ਲਿਖਿਆ ਬਹੁਤਾ ਗਿਆ, ਕੀਤਾ ਘੱਟ ਗਿਆ। ਔਰ ਉਹੀ ਮੈਨੂੰ ਲੱਗਦਾ ਕਿ ਇੱਕ ਵਜ੍ਹਾ ਹੈ ਕਿ Punjab ਦੀ ਸਮੱਸਿਆ ਦਿਨ ਬ ਦਿਨ ਵੱਧਦੀ ਗਈ ਹੈ ਬਨਿਸਬਤ ਕਿ ਉਹਦਾ ਕੋਈ ਹੱਲ ਲੱਭ ਜਾਂਦਾ। ਇਹ ਗੱਲਾਂ ਅਸੀਂ ਬਹੁਤੀਆਂ ਨਹੀਂ ਕਰਨੀਆਂ ਕਿਉਂਕਿ ਸਰਦਾਰ ਜਗਤਾਰ ਸਿੰਘ ਹੋਣਾਂ ਦਾ ਬੜਾ ਲੰਮਾ ਤਜਰਬਾ ਹੈ, ਕਈ ਦਹਾਕਿਆਂ ਦਾ, ਜਿਵੇਂ ਪਹਿਲਾਂ ਦੱਸਿਆ ਪੱਤਰਕਾਰੀ ਦੇ ਖੇਤਰ ਦੇ ਵਿੱਚ, ਤੇ ਉਹਨਾਂ ਨੇ ਲਗਭਗ ਪਿਛਲੇ ਉੱਨੀ ਸੌ ਅਠੱਤਰ ਤੋਂ ਲੈ ਕੇ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ ਦੇਖੀਆਂ, ਤੇ ਆਉਂਦੀਆਂ ਜਾਂਦੀਆਂ ਸਰਕਾਰਾਂ ਦੇ ਨਾਲ ਕਿਸੇ ਵੀ ਇੱਕ ਸੀਨੀਅਰ ਜਰਨਲਿਸਟ ਦਾ ਵਾਹ ਵਾਸਤਾ ਪੈਂਦਾ ਰਹਿੰਦਾ। ਸੋ ਉਹਨਾਂ ਨੂੰ ਬਹੁਤ ਸਾਰੀਆਂ ਉਹਨਾਂ ਗੱਲਾਂ ਦੇ ਬਾਰੇ ਵੀ ਖਬਰਾਂ ਨੇ, ਉਹਨਾਂ ਗੱਲਾਂ ਬਾਰੇ ਵੀ ਪਤਾ ਹੈ ਜਿਹੜੀਆਂ ਅਖਬਾਰਾਂ ਦੇ ਕਾਲਮਸ ਦੇ ਵਿੱਚ ਨਹੀਂ ਛਪਦੀਆਂ। ਸੋ ਉਸੇ ਨੂੰ ਮੁੱਖ ਰੱਖ ਕੇ ਜਿਨ੍ਹਾਂ ਨੇ ਫਿਰ ਆਪਣੀਆਂ ਕਿਤਾਬਾਂ ਜਿਹੜੀਆਂ ਛਾਪੀਆਂ ਨੇ। ਇੱਕ ਗੱਲ ਕਿ ਜਿਹੜਾ ਭਵਿੱਖ ਕਿਸੇ ਵੀ ਚੀਜ਼ ਦਾ ਹੈ, ਉਹ ਬਿਨਾਂ ਸ਼ੱਕ ਅਸੀਂ ਉਸ ਦੇ ਅਤੀਤ ਨੂੰ ਨਹੀਂ ਭੁੱਲ ਸਕਦੇ, ਬੇਸ਼ੱਕ ਉਹ ਕੋਈ ਇੱਕ ਇੰਡੀਵਿਜੂਅਲ ਹੈ ਜਾਂ ਇੱਕ ਸੂਬੇ ਦੀ ਗੱਲ ਕਰ ਰਹੇ ਸੀ Punjab ਦੀ, ਕਿਉਂਕਿ ਜਿਹੜਾ ਅਤੀਤ ਹੈ, ਅਤੀਤ ਕਰਕੇ ਹੀ ਸਾਡਾ ਜਿਹੜਾ ਵਰਤਮਾਨ ਹੈ ਉੱਥੇ ਪਹੁੰਚੇ ਹੁੰਦੇ ਹਾਂ, ਤੇ ਵਰਤਮਾਨ ਦੇ ਆਧਾਰਿਤ ਅਸੀਂ ਆਪਣਾ ਜਿਹੜਾ ਭਵਿੱਖ ਹੈ ਉਸ ਨੂੰ ਚੰਗਾ ਸ- ਸ- ਬਣਾ ਵੀ ਸਕਦੇ ਤੇ ਚੰਗਾ ਉਹਦੇ ਬਾਰੇ ਸੋਚ ਵੀ ਸਕਦੇ ਹਾਂ। ਪਰ ਜੇ ਕਹੀਏ ਕਿ ਸਿੱਧੀ ਕੋਈ ਭਵਿੱਖ ਵਾਲੀ ਚੀਜ਼ ਹੈ, ਸਿੱਧੀ ਲਿਆ ਕੇ ਅਸੀਂ ਕੋਈ ਗੇ ਬਾਲ ਸੁੱਟ ਦੇਵਾਂਗੇ, ਉਹ ਸ਼ਾਇਦ ਸੰਭਵ ਨਹੀਂ ਹੈ। ਪਰ ਇਹ ਤਾਂ ਗੱਲ ਮੇਰਾ ਆਪਣਾ ਨਿੱਜੀ ਹੈ, ਆਪਾਂ ਸਰਦਾਰ ਜਗਤਾਰ ਸਿੰਘ ਜੀ ਹੁਣਾਂ ਦੀ ਜ਼ਬਾਨੀ ਸੁਣਦੇ ਹਾਂ। ਆਪਣਾ ਅੱਜ ਦਾ ਇਹ ਹੈ ਕਿ ਇਹਨਾਂ ਦੀ ਪਹਿਲਾਂ ਗੱਲਬਾਤ ਸਾਰੀ ਸੁਣਾਂਗੇ, ਉਸ ਤੋਂ ਬਾਅਦ ਆਪਾਂ ਆਡੀਅੰਸ ਦੇ ਵਿੱਚੋਂ ਸਵਾਲ ਜਵਾਬ, ਤੁਹਾਡੇ ਕੋਈ ਕਮੈਂਟਸ ਨੇ, ਤੁਸੀਂ ਕੋਈ ਸਵਾਲ ਕਰਨਾ ਹੋਏਗਾ ਉਹ ਜਗਤਾਰ ਸਿੰਘ ਹੁਣਾਂ ਨੂੰ ਕਰ ਸਕੋਗੇ। ਆਪਣਾ ਇੱਕ ਕਿਸਮ ਦਾ ਸੰਵਾਦ ਰਚਾਉਣ ਦੀ ਕੋਸ਼ਿਸ਼ ਕਰਾਂਗੇ ਇਸ ਆਪਣੇ ਦੋ ਕੁ ਘੰਟੇ ਦੇ ਪ੍ਰੋਗਰਾਮ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਜਗਤਾਰ ਸਿੰਘ ਜੀ, ਸਟੇਜ ਤੁਹਾਡੀ।